ਰਾਧੇ ਕ੍ਰਿਸ਼ਨਾ, ਰਾਧੇ ਰਾਧੇ। ਅੱਜ ਆਪਾਂ ਬਣਾਵਾਂਗੇ ਭਿੰਡੀਆਂ ਲੰਬੀਆਂ ਕੱਟ ਕੇ। ਆਹ ਵੇਖੋ, ਭਿੰਡੀਆਂ ਆਪਾਂ ਇਸ ਤਰ੍ਹਾਂ ਲੰਬੀਆਂ ਲੰਬੀਆਂ ਕੱਟ ਲੈਣੀਆਂ। ਜੇ ਜ਼ਿਆਦਾ ਲੰਬੀਆਂ ਤਾਂ ਆਪਾਂ ਚਾਰ ਪੀਸ ਕਰ ਲੈਣੇ। ਦੇਖੋ, ਆਪਾਂ ਇਸ ਤਰ੍ਹਾਂ ਭਿੰਡੀਆਂ ਸਾਰੀਆਂ ਪਹਿਲੇ ਕੱਟ ਲਈਏ, ਫਿਰ ਤੁਹਾਨੂੰ ਅੱਗੇ ਦੱਸਦੇ ਆ। ਇਹ ਜ਼ਿਆਦਾ ਲੰਬੀ ਭਿੰਡੀ, ਆਪਾਂ ਇਹਦੇ ਚਾਰ ਪੀਸ ਕਰ ਲਾਂਗੇ। ਆ ਵੇਖੋ, ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰੀਆਂ ਭਿੰਡੀਆਂ ਕੱਟ ਲੈਣੀਆਂ। ਵੇਖੋ, ਇਸ ਤਰ੍ਹਾਂ ਲੰਬੀ ਲੰਬੀਆਂ ਕੱਟਣੀਆਂ ਜੀ। ਪਹਿਲੇ ਭਿੰਡੀਆਂ ਨੇ ਮੈਂ ਧੋਤਾ ਸੀ, ਧੋ ਕੇ ਤੇ ਕੋਠੇ ਪਾ ਕੇ ਆਈ ਹਾਂ, ਮੇਜ਼ ਤੇ ਖਿਲਾਰ ਕੇ ਆਈ ਹਾਂ ਤੇ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ। ਉਹਦੇ ਮੈਂ ਇਹਨੂੰ ਕੱਪੜੇ ਨਾਲ ਚੰਗੀ ਤਰ੍ਹਾਂ ਘੁੱਟ ਕੇ ਪੂੰਝ ਲਿਆ। ਹੁਣ ਆਪਾਂ ਇਹਨੂੰ ਕੱਟ ਕੱਟ ਲੈਣ ਲੱਗੇ ਹਾਂ। ਕੱਟ ਕੇ ਤੇ ਫਿਰ ਆਪਾਂ ਸਬਜ਼ੀ ਬਣਾਵਾਂਗੇ। ਭਿੰਡੀਆਂ ਮੈਂ ਕੱਟ ਲਈਆਂ, ਹੁਣ ਮੈਂ ਪਿਆਜ਼ ਲੈ ਕੇ ਆਈ ਹਾਂ। ਪਿਆਜ਼ ਆਪਾਂ ਕੱਟਦੇ ਹਾਂ। ਵੇਖੋ, ਪੰਜ ਪਿਆਜ਼ ਲਏ ਮੈਂ, ਇਹਨੂੰ ਹੁਣ ਆਪਾਂ ਛਿੱਲ ਕੇ ਕੱਟ ਲੈਂਦੇ ਹਾਂ। ਪਿਆਜ਼ ਮੈਂ ਛਿੱਲ ਲਏ ਆ, ਹੁਣ ਆਪਾਂ ਇਹਨੂੰ ਕੱਟ ਲੈਂਦੇ ਲੰਬੇ ਲੰਬੇ। ਆਹ ਵੇਖੋ, ਇਸ ਤਰ੍ਹਾਂ ਕਰਕੇ ਲੰਬੇ ਲੰਬੇ ਆਪਾਂ ਸਾਰੇ ਪਿਆਜ਼ ਕੱਟ ਲੈਂਦੇ ਹਾਂ। ਵੇਖੋ, ਪਿਆਜ਼ ਆਪਣੇ ਕੱਟੇ ਗਏ ਆ ਤੇ ਭਿੰਡੀਆਂ ਵੀ ਆਪਣੀਆਂ ਹੋ ਗਈਆਂ, ਕੱਟੀਆਂ ਗਈਆਂ। ਚਲੋ, ਹੁਣ ਆਪਾਂ ਧਰਦੇ ਸਬਜ਼ੀ। ਹੁਣ ਆਪਾਂ ਪਾਵਾਂਗੇ ਇੱਕ ਕੜਾਹੀ ਵਿੱਚ ਤੇਲ। ਹੁਣ ਆਪਾਂ ਇਹਨੂੰ ਗਰਮ ਕਰ ਲਈਏ ਤੇਲ ਨੂੰ। ਹੁਣ ਆਪਣਾ ਤੇਲ ਗਰਮ ਹੋਣ ਵਾਲਾ ਏ। ਆ ਤੇਲ ਗਰਮ ਕਰਕੇ ਨਾ ਚੰਗੀ ਤਰ੍ਹਾਂ ਤੇ ਵਿੱਚ ਪਾਵਾਂਗੇ ਜੀਰਾ। ਤੇਲ ਆਪਣਾ ਹੁਣ ਗਰਮ ਹੋ ਗਿਆ, ਆਪਾਂ ਵਿੱਚ ਪਾ ਜੀਰਾ। ਜੀਰਾ ਪਾ ਕੇ ਵਿੱਚ ਪਾ ਦਿੰਦੇ ਭਿੰਡੀਆਂ। ਭਿੰਡੀਆਂ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਲਈਏ। ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨਣਾ, ਜਿੰਨ ਤੱਕ ਇਹਦੀ ਲੇਸ ਨਹੀਂ ਮਰਦੀ। ਲੇਸ ਛੱਡਣ ਡਈਆਂ ਨਾ ਮਾੜੀਆਂ ਮਾੜੀਆਂ, ਹੁਣ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਤੇ ਲੇਸ ਆਪੇ ਬੰਦ ਹੋ ਜਾਣੀ। ਤੇ ਜੇ ਨਾ ਭੁੰਨਾਂਗੇ ਤਾਂ ਫਿਰ ਲੇਸ ਛੱਡਣ ਲੱਗ ਪੈਣਗੀਆਂ।
ਭਿੰਡੀਆਂ ਆਪਣੀਆਂ ਭੁੱਜੀਆਂ ਨੇ, ਹੁਣ ਆਪਾਂ ਵਿੱਚ ਪਾਉਣੇ ਪਿਆਜ਼। ਹੁਣ ਮੈਂ ਵਿੱਚ ਪਾ ਲੱਗੀ ਪਿਆਜ਼ ਕੱਟੇ ਹੋਏ। ਪਿਆਜ਼ ਪਾ ਕੇ ਆਪਾਂ ਚੰਗੀ ਤਰ੍ਹਾਂ ਨੂੰ ਰਲਾ ਲਈਏ। ਆਪਾਂ ਹੁਣ ਪਿਆਜ਼ ਭੁੰਨਣੇ ਵਿੱਚ। ਆਪਾਂ ਥੋੜ੍ਹਾ ਕੁ ਚਿਰ ਪਿਆਜ਼ ਭੁੰਨੇ ਵਿੱਚ। ਮੈਂ ਥੋੜ੍ਹਾ ਨਮਕ ਪਾ ਲਾ ਵਿੱਚ, ਥੋੜ੍ਹਾ ਨਮਕ ਪਾ ਲਈ ਵਿੱਚ। ਚੰਗੀ ਤਰ੍ਹਾਂ ਭੁੰਨ ਲਈਏ ਪਿਆਜ਼ ਪਾ ਕੇ। ਮੈਂ ਗੈਸ ਘੱਟ ਕੀਤਾ, ਇਹ ਤਰ੍ਹਾਂ ਨਾਲ ਸੜਨੀਆਂ ਭਿੰਡੀਆਂ, ਗੈਸ ਘੱਟ ਕੀਤਾ ਹੋਇਆ ਆਪਾਂ। ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਈਏ ਪਹਿਲੇ। ਹੁਣ ਆਪਾਂ ਭਿੰਡੀਆਂ ਭੁੰਨ ਲਈਆਂ ਚੰਗੀ ਤਰ੍ਹਾਂ, ਹੁਣ ਵਿੱਚ ਪਾਉਂਦੇ ਆਪਾਂ ਹਲਦੀ, ਫਿਰ ਨਮਕ ਪਾਈ, ਹਲਦੀ ਤੇ ਮਿਰਚਾਂ। ਚੰਗੀ ਤਰ੍ਹਾਂ ਜੇ ਆਪਾਂ ਚੰਗੀ ਤਰ੍ਹਾਂ ਭਿੰਡੀਆਂ ਭੁੰਨ ਲੈਂਦੇ ਨਾ, ਫਿਰ ਨਹੀਂ ਸੜਦੀਆਂ। ਹੁਣ ਮੈਂ ਪਾਵਾਂਗੀ ਵਿੱਚ ਮਸਾਲਾ। ਥੋੜ੍ਹੀ ਪਾਵਾਂਗੀ ਮੈਂ ਕਸ਼ਮੀਰੀ ਮਿਰਚ ਲਾਲ, ਕਿਉਂਕਿ ਢੇਲਾ ਹੀ ਵਿੱਚ ਚਲ ਗਿਆ, ਫਿਰ ਮੁੜ ਕੇ ਤੇਜ਼ ਹੋ ਜਾਣੇ ਆ। ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਲਈਏ। ਵਿੱਚ ਮੈਂ ਪਾਵਾਂਗੇ ਥੋੜ੍ਹਾ ਛੋਲਿਆਂ ਦਾ ਮਸਾਲਾ। ਅੰਬ ਚੂਰਾ ਇਹ ਪਾਉਣਾ ਤੇ ਪਾ ਲਿਓ, ਗਰਮੀ ਹੈਗੀ, ਖੱਟੀਆਂ ਹੋ ਜਾਣੀਆਂ ਨੇ ਤੇ ਖਰਾਬ ਨਾ ਹੋ ਜਾਣ। ਮੈਂ ਪਾਇਆ ਨਹੀਂ ਤਾਂ ਹੀ ਅੰਬ ਚੂਰੇ ਨਾਲ ਸਵਾਦ ਬਣਦੀ ਹੈ। ਵਿੱਚ ਮੈਂ ਪਾਉਂਦੀ ਕਸਤੂਰੀ ਮੇਥੀ ਦੀ।
ਨਮਕ ਮੈਂ ਥੋੜ੍ਹਾ ਪਾਇਆ ਸੀ, ਹੁਣ ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ। ਭਿੰਡੀਆਂ ਬਣ ਕੇ ਆਪਣੀਆਂ ਹੋ ਗਈਆਂ ਤਿਆਰ। ਤੇ ਵਿੱਚ ਮੈਨੂੰ ਵੀਡੀਓ ਐਡਿਟ ਕਰਨੀ ਪੈਂਦੀ ਹੈ, ਕਿਉਂਕਿ ਵਿੱਚ ਫੋਨ ਆਉਣ ਲੱਗ ਪੈਂਦਾ, ਕਦੀ ਕਿਸੇ ਦਾ, ਕਦੀ ਕਿਸੇ ਦਾ, ਵਿੱਚ ਕੱਟੀ ਜਾਂਦੀ ਹੈ ਵੀਡੀਓ ਬਣਾਉਂਦੇ ਬਣਾਉਂਦੇ। ਨੈੱਟ ਮੈਂ ਬੰਦ ਕੀਤਾ ਸੀ, ਫਿਰ ਵੀ ਕਿਸੇ ਨਾ ਕਿਸੇ ਦਾ ਫੋਨ ਆ ਹੀ ਜਾਂਦਾ। ਹੁਣ ਦੋ ਵਾਰਾਂ 'ਤੇ ਆ ਗਿਆ ਤੇ ਮੈਂ ਤਾਂ ਕਿਹਾ ਸੀ ਐਡਿਟ ਨਹੀਂ ਕਰਨੀ ਵੀਡੀਓ, ਮੈਨੂੰ ਲੱਗਦਾ ਫੇਰ ਕਰਨੀ ਪੈਣੀ ਹੈ। ਭਿੰਡੀਆਂ ਆਪਣੀਆਂ ਬਣ ਗਈਆਂ, ਇਹਨੂੰ ਆਪਾਂ ਚੀਜ਼ 'ਚ ਪਾ ਕੇ ਵਿਖਾਉਂਦੇ। ਆਹ ਵੇਖੋ, ਭਿੰਡੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ, ਲਾਈਕ ਕਮੈਂਟ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਭਾਵੇਂ। ਰਾਧੇ ਕ੍ਰਿਸ਼ਨਾ, ਰਾਧੇ ਰਾਧੇ। ਇਹ ਹੈਗੀਆਂ ਅਸੀਂ ਸਾਬਤ ਭਿੰਡੀਆਂ ਬਣਾਈਆਂ, ਅੱਛਾ, ਲੰਬੀਆਂ ਕੱਟ ਕੇ ਬਣਾਈਆਂ ਭਿੰਡੀਆਂ। ਰਾਧੇ ਕ੍ਰਿਸ਼ਨਾ, ਰਾਧੇ ਰਾਧੇ। ਫੋਨ ਮੈਨੂੰ ਫੇਰ ਕਿਸੇ ਦਾ ਆਂਦਿਆ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨੀ। ਰਾਧੇ ਕ੍ਰਿਸ਼ਨਾ, ਰਾਧੇ ਰਾਧੇ।